ਹਾਂਜੀ ਵੀਰੇ, ਤੁਸੀਂ ਆਹ ਦੋਨਾਂ ਜਾਣਿਆਂ ਦੀ ਫੋਟੋ ਨੂੰ ਧਿਆਨ ਨਾਲ ਦੇਖੋ। ਜਿਹੜੀ ਆ ਜਨਾਨੀ ਹੈ ਨਾ, ਇਹਦੇ ਪਹਿਲਾਂ ਚਾਰ ਵਿਆਹ ਹੋਏ ਹੋਏ ਨੇ। ਕਲਾੜ ਪਿੰਡ ਦੀ ਹੈ ਇਹ ਤੇ ਜਨੌਦਾ ਕਲਾਂ ਪਿੰਡ ਦੇ ਵਿੱਚ ਵਿਆਹੀ ਹੋਈ ਹੈ, ਨਾਲ ਇਹਦੇ ਘਰ ਵਾਲਾ। ਇਹ ਇੱਥੇ ਨੇ ਨਾ ਆ ਕੇ ਸਾਡੇ ਪੂਰੇ ਪਿੰਡ ਦੇ ਨਾਲ ਰਿਲੇਸ਼ਨ ਬਣਾ ਲਏ। ਇਹ ਇੱਕ ਧੰਦੇ ਵਾਲੀ ਜਨਾਨੀ ਹੈ, ਚਾਰ ਵਾਰ ਇਸ ਪਿੰਡ ਦੇ ਵਿੱਚੋਂ ਨਿਕਲ ਚੁੱਕੀ ਹੈ ਔਰ ਬੰਦੇ ਨਾਲ ਜਾ ਕੇ ਰਿਲੇਸ਼ਨ ਬਣਾਉਂਦੀ ਹੈ। ਉਸ ਤੋਂ ਬਾਅਦ ਜਾ ਕੇ ਇਹ ਸਾਡੇ ਨਾਮ ਤੇ ਕੰਪਲੇਂਟ ਕਰ ਦਿੰਦੀ ਹੈ ਕਿ ਮੇਰੀਆਂ ਨਣਦਾਂ ਮੇਰਾ ਘਰ ਨਹੀਂ ਵਸਣ ਦਿੰਦੀਆਂ। ਉਸ ਤੋਂ ਬਾਅਦ ਫੇਰ ਇੱਥੇ ਆ ਜਾਂਦੀ ਹੈ। ਆ ਬੰਦਾ ਜਿਹੜਾ ਨਾਲ ਬੈਠਾ ਹੈ, ਇਹ ਇਸ ਜਨਾਨੀ ਦੀ ਮਗਰ ਲੱਗ ਕੇ ਨਾ ਆਪਦੇ ਪ੍ਰਾਈਵੇਟ ਪਾਰਟ ਤੇ ਹੱਥ ਲਾ ਲਾ ਕੇ ਕਹਿੰਦਾ ਕਿ ਮੈਂ ਅੱਜ ਤੁਹਾਡੀ ਮਾਂ ਦੇ ਦੇਵਾਂ, ਤੁਹਾਡੀ ਭੈਣ ਦੇ ਦੇਵਾਂ। ਆ ਜਨਾਨੀ ਚੈੱਕ ਕਰੋ। ਆ ਬੰਦਾ ਜਿਹੜਾ ਇਹ ਨਾਭੇ ਕੰਮ ਤੇ ਲੱਗਿਆ ਹੋਇਆ, ਆ ਜਨਾਨੀ ਹੈ, ਕਲਾੜ ਪਿੰਡ ਇਹਦੇ ਪੇਕੇ ਨੇ, ਜਨੌਦੇ ਪਿੰਡੇ ਵਿਆਹੀ ਹੋਈ ਹੈ। ਬਾਕੀ ਮੈਂ ਅੱਗੇ ਹੋਰ ਦਿਖਾਉਣੀ ਹੈ ਇਹਦੀਆਂ ਸਟੋਰੀ। ਇਸ ਜਗ੍ਹਾ ਤੇ ਇਹ ਆ ਬੈਠੀ ਹੈ। ਸ਼ਕਲ ਇਹ ਐਂ ਬਣਾ ਕੇ ਰੱਖਦੀ ਹੈ ਜਿਵੇਂ ਇਹ ਬਹੁਤ ਜ਼ਿਆਦਾ ਸ਼ਰੀਫ ਹੁੰਦੀ ਹੈ, ਵੀ ਇਹਨੇ ਕੁਝ ਕੀਤਾ ਹੀ ਨਹੀਂ, ਲੇਕਿਨ ਇਹਨੇ ਸਾਡਾ ਪੂਰਾ ਘਰ ਤੇ ਪੂਰਾ ਪਰਿਵਾਰ ਐਨ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ। ਆਹ ਦੇਖੋ, ਆਹ ਸ਼ਕਲ ਮੇਰਾ ਵੀਰ ਬਣ ਕੇ ਨਾ ਐਨ ਚੰਗੀ ਤਰ੍ਹਾਂ ਦੇਖ ਲਓ ਤੇ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਨਾ ਕਿ ਪੂਰੇ ਪੰਜਾਬ ਦੇ ਹਰ ਇਕੱਲੇ ਇਕੱਲੇ ਘਰ ਦੇ ਮੋਬਾਇਲ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਇਹਦੇ ਪੇਕੇ ਪਿੰਡ ਦੇ ਲੋਕਾਂ ਦੇ ਇਕੱਲੇ ਇਕੱਲੇ ਬੰਦੇ ਦੇ ਕੋਲ ਪਹੁੰਚ ਜਾਵੇ, ਤਾਂ ਕਿ ਉਸ ਪਿੰਡ ਦੇ ਲੋਕਾਂ ਨੂੰ ਵੀ ਸੱਚਾਈ ਪਤਾ ਚੱਲਦੇ। ਪਹਿਲਾਂ ਚਾਰ ਵਿਆਹ ਇਹਦੇ ਹੋਏ ਵੇ ਨੇ, ਉਹਨਾਂ ਚਾਰੋਂ ਮੁੰਡਿਆਂ ਨਾਲ ਵੀ ਇਹਨਾਂ ਨੇ ਇਦਾਂ ਹੀ ਕੀਤਾ। ਇੱਥੇ ਵੀ ਆਈ ਹੈ ਪੰਜਵੀਂ ਜਗ੍ਹਾ। ਇਹਦੀ ਮਾਂ ਔਰ ਬਾਪ ਤੀ ਇੱਕ ਦਿਨ ਆ ਜਾਂਦੇ ਨੇ, ਕਹਿੰਦੇ ਨੇ ਨਿਬੇੜ ਲਓ, ਸਾਨੇ ਮੁੰਡਾ ਦੇਖਿਆ, ਅਸੀਂ ਜਾਂਦੀ ਨੂੰ ਇਹ ਵਿਆਹ ਦਾਂਗੇ। ਆ ਚੈੱਕ ਕਰ ਲਓ ਇਹਦੀ ਸ਼ਕਲ। ਆ ਦੇਖੋ, ਆਹ ਖੜੀ ਆ, ਇਹਦੀ ਪੂਰੀ ਵੀਡੀਓ ਹੈ, ਕਿਉਂਕਿ ਇਸ ਘਰ ਦੇ ਵਿੱਚ ਇਹਨੂੰ ਕੋਈ ਕਮੀ ਨਹੀਂ, ਖਾਣ ਦੀ, ਪਹਿਨਣ ਦੀ ਕੋਈ ਕਮੀ ਨਹੀਂ। ਘਰ ਦੇ ਵਿੱਚ ਇਹ ਡੱਕਾ ਤੋੜਦੀ ਨਹੀਂ। ਰਸੋਈ ਦਾ ਇਹਨੇ ਭੰਨ ਭੰਨ ਕੇ ਸੈਲਫਾਂ ਇੰਨਾ ਕੁ ਬੁਰਾ ਹਾਲ ਕੀਤਾ ਨਾ ਕਿ ਇੱਕ ਭਿਖਾਰੀ ਦੀ ਰਸੋਈ ਵੀ ਉਵੇਂ ਦੀ ਨਹੀਂ ਹੁੰਦੀ। ਆਹ ਚੈੱਕ ਕਰੋ ਇਹਨੂੰ ਚੰਗੀ ਤਰ੍ਹਾਂ। ਮੇਰਾ ਵੀਰ, ਇਹਦਾ ਕਲਾੜ ਪਿੰਡ ਹੈ, ਉਸ ਪਿੰਡ ਦੇ ਇਕੱਲੇ ਇਕੱਲੇ ਬੰਦੇ ਤੱਕ ਪਹੁੰਚਾ ਦਿਓ ਇਸ ਵੀਡੀਓ ਨੂੰ। ਇੰਨਾ ਕੁ ਗੰਦ ਮੱਧਿਆ ਇਸ ਜਨਾਨੀ ਨੇ। ਬਸ ਪੈਸਾ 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 ਦੇ ਦਿਓ, ਬਸ ਪੈਸੇ ਲੈ ਕੇ ਉਸ ਤੋਂ ਬਾਅਦ ਇਹ ਨਿਕਲਣਾ ਚਾਹੁੰਦੀ ਹੈ ਹੁਣ ਆਪਦੇ ਛੇਵੇਂ ਯਾਰ ਨਾਲ। ਐਨ ਚੰਗੀ ਤਰ੍ਹਾਂ ਦੇਖ ਲਓ ਮੇਰਾ ਵੀਰ ਵੀਡੀਓ। ਇਹ ਆਹ ਚੱਕੋ, ਆਹ ਸ਼ਕਲ। ਬਹੁਤ ਗੰਦ ਪਾਇਆ ਇਹਨੇ, ਇਹਨੇ ਸਾਡਾ ਪੂਰਾ ਪਰਿਵਾਰ ਬਰਬਾਦ ਕਰਕੇ ਰੱਖਤਾ। ਆਹ ਚੈੱਕ ਕਰ ਲਓ, ਆਹ ਨਾਲ ਇਹਦਾ ਦੱਲਾ ਘਰ ਵਾਲਾ, ਘਰ ਵਾਲੇ ਦੀ ਵੀ ਵੀਡੀਓ ਦੇਖ ਲਓ। ਦੇਖੋ ਮੇਰਾ ਵੀਰ, ਐਨ ਚੰਗੀ ਤਰ੍ਹਾਂ ਇਹਦੇ ਪਿੰਡ ਤੱਕ ਪਹੁੰਚਾ ਦਿਓ, ਕਿਉਂਕਿ ਇਹਨੇ ਪੂਰਾ ਪਰਿਵਾਰ ਸਾਡਾ ਖੇਰੂ ਖੇਰੂ ਕਰਕੇ ਰੱਖਤਾ। ਕੰਮ ਦਾ ਨਹੀਂ ਹੈ ਡੱਕਾ ਤੋੜਦੀ, ਪੂਰੇ ਪਿੰਡ ਦੇ ਨਾਲ ਰਿਲੇਸ਼ਨ ਬਣਾ ਰੱਖੇ ਨੇ ਇਹਨੇ। ਇੱਥੋਂ ਨਿਕਲ ਗਈ ਤੇ ਚਾਰ ਵਾਰ ਇਹ ਨਿਕਲ ਗਈ, ਚਾਰੋਂ ਵਾਰ ਨਿਕਲ ਜਾਂਦੀ ਹੈ, ਮਾਮੇ ਕੋਲ ਜਾਂਦੀ ਹੈ। ਮਾਮਾ ਇਹਨੂੰ ਬੰਦੇ ਲਿਆ ਕੇ ਦਿੰਦਾ ਦਿਹਾੜੀ ਦੇ 10-10, ਫਿਰ ਉਹਨਾਂ ਨਾਲ ਰਿਲੇਸ਼ਨ ਬਣਾਉਂਦੀ ਹੈ।
ਉਸ ਤੋਂ ਬਾਅਦ ਇਹ ਥਾਣਿਆਂ 'ਚ ਜਾਂਦੀ ਹੈ, ਉੱਥੇ ਕੰਪਲੇਂਟਾਂ ਕਰਦੀ ਹੈ ਸਾਡੀਆਂ ਕਿ ਕੁੜੀਆਂ ਮੇਰਾ ਘਰ ਨਹੀਂ ਵਸਣ ਦਿੰਦੀਆਂ। ਚਾਰ ਜਗ੍ਹਾ ਪਹਿਲਾਂ ਵਿਆਹੀ ਹੋਈ ਹੈ, ਉੱਥੇ ਵੀ ਇਹਨੇ ਆਪਦਾ ਘਰ ਨਹੀਂ ਵਸਾਇਆ। ਹਰ ਜਗ੍ਹਾ 'ਤੇ ਇਹਦਾ ਇਹੀ ਹੁੰਦਾ ਹੈ ਕਿ ਪਰਿਵਾਰ ਗਰੀਬ ਹੈ, ਘਰ-ਬਾਰ ਵਧੀਆ ਨਹੀਂ ਹੈਗਾ, ਤਾਂ 3.5-4 ਲੱਖ ਰੁਪਈਆ ਲੈ ਕੇ ਤਲਾਕ ਲੈ ਲਓ। ਘਰ-ਬਾਰ ਵਧੀਆ ਤਾਂ 8-9 ਲੱਖ ਰੁਪਈਆ ਲੈ ਕੇ ਤਲਾਕ ਲੈ ਲਓ। ਆਹ ਚੈੱਕ ਕਰ ਲਓ ਫੋਟੋ। ਆਹ ਜਿਹੜਾ ਬੰਦਾ ਨਾ ਦੱਲਾ, ਇਹ ਵੀ ਇਹਦੇ ਮਗਰ ਲੱਗਿਆ ਹੋਇਆ। ਜਵਾਕ ਇਹਨੇ ਜੰਮ ਕੇ ਦੋ ਸਿੱਟ ਤੇ, ਜਦੋਂ ਸਿੱਟ ਕੇ ਭੱਜ ਜਾਂਦੀ ਹੈ, ਉਹਨੂੰ ਸਾਂਭਦੇ ਹਾਂ ਅਸੀਂ। ਜਦੋਂ ਜਵਾਕ ਪਲ ਗਏ, ਆ ਜਾਂਦੀ ਹੈ, ਉਸ ਤੋਂ ਬਾਅਦ ਕਹਿੰਦੇ ਤੁਹਾਡਾ ਇਹਨਾਂ ਨਾਲ ਕੋਈ ਰਿਸ਼ਤਾ ਹੈ ਨਹੀਂ। ਆਹ ਚੈੱਕ ਕਰੋ। ਆਹ ਮੇਰਾ ਵੀਰ ਇਹਦੇ ਉਹ ਜਾਹਿਲ ਮਾਂ-ਬਾਪ ਨੇ ਜਿਨ੍ਹਾਂ ਨੇ ਗੰਦ ਜੰਮਿਆ ਹੋਇਆ, ਜਿਹੜੇ ਇਹਨੂੰ ਧੰਦਾ ਕਰਾਉਣ ਦੇ ਵਿੱਚ ਇਹਦਾ ਪੂਰਾ ਪੂਰਾ ਸਾਥ ਦਿੰਦੇ ਨੇ। ਆਹ ਦੋਨੇ ਜਾਣੇ ਖੜ੍ਹੇ ਨੇ। ਵੀਰ ਬਣ ਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਨਾ ਕਿ ਇਹਨਾਂ ਦੇ ਪਿੰਡ ਦੇ ਆਂਢ ਗੁਆਂਢ ਤੱਕ ਇਹ ਵੀਡੀਓ ਪਹੁੰਚ ਜਾਵੇ। ਚੈੱਕ ਕਰ ਲਓ, ਇਹ 30 ਇੱਕ ਦਿਨ ਆ ਕੇ ਕਹਿੰਦੇ ਨੇ ਸਾਡੇ ਨਾਲ ਨਿਬੇੜ ਲਓ, ਅਸੀਂ ਮੁੰਡਾ ਦੇਖਿਆ, ਆਥਣ ਨੂੰ ਵਿਆਹ ਦਾਂਗੇ। ਚੈੱਕ ਕਰ ਲਓ, ਕੱਲਾ ਕੱਲਾ ਭਾਂਡਾ ਟਿੰਡਾ ਇਹਨਾਂ ਨੇ ਸਾਡਾ ਭੰਨਤਾ, ਰਸੋਈ ਇਹਨਾਂ ਨੇ ਭੰਨਤੀ, ਪੂਰਾ ਪਰਿਵਾਰ ਇਹਨਾਂ ਨੇ ਖੇਰੂ ਖੇਰੂ ਕਰਤਾ। ਹਜੇ ਵੀ ਇਹ ਕਿਸੇ ਨੂੰ ਜੀਣ ਨਹੀਂ ਦਿੰਦੇ। ਆਹ ਚੈੱਕ ਕਰ ਲਓ ਮੇਰਾ ਵੀਰ, ਕਿਤੇ ਹੁਣ ਛੇਵੀਂ ਜਗ੍ਹਾ ਕੋਈ ਤੁਹਾਡੇ ਚੋਂ ਨਾ ਕੋਈ ਫਸ ਜਾਵੇ ਗਰੀਬ ਪਰਿਵਾਰ। ਆਹ ਚੈੱਕ ਕਰ ਲਓ। ਆਹ ਦੇਖੋ, ਆਹ ਇਹਦਾ ਪੂਰਾ ਪਰਿਵਾਰ ਹੈ, ਇਸ ਗਸਤੀ ਦਾ ਇਹ ਪੂਰਾ ਪਰਿਵਾਰ ਹੈ, ਜਿਹੜਾ ਇਹ ਲੋਕਾਂ ਦੇ ਮੁੰਡਿਆਂ ਨੂੰ ਲੁੱਟਣ ਤੇ, ਲੋਕਾਂ ਦੇ ਘਰ ਬਰਬਾਦ ਕਰਨ ਤੇ ਲੱਗਿਆ ਹੋਇਆ ਹੈ। ਵੀਰ ਬਣ ਕੇ ਇੰਨਾ ਕਿ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇਹਨਾਂ ਦੀ ਅਕਲ ਟਿਕਾਣੇ ਆ ਜੇ, ਕਿਵੇਂ ਲੋਕਾਂ ਦੇ ਘਰ ਲੁੱਟੀਂਦੇ ਨੇ। ਇਹ 6 ਕੁ ਮਹੀਨੇ ਇਹਨੂੰ ਬੰਦਿਆਂ ਨਾਲ ਲਟਿਆਉਂਦੇ ਨੇ, ਉਸ ਤੋਂ ਬਾਅਦ ਜਦੇ ਕਹਿੰਦੇ ਨੇ ਦੇ ਦਿਓ ਜੀ 3.5 ਲੱਖ, ਦੇ ਦਿਓ ਜੀ 4 ਲੱਖ। ਆਹ ਦੇਖ, ਚੈੱਕ ਕਰ ਲਓ ਇਹਨਾਂ ਦੀ ਵੀਡੀਓ। ਤਾਂ ਕਿ ਹੁਣ ਇੱਥੇ ਪੰਜਵੀਂ ਜਗ੍ਹਾ ਆਈ ਹੈ, ਤਾਂ ਕਿ ਹੁਣ ਛੇਵਾਂ ਬੰਦਾ ਵਿਚਾਰਾ ਬਚ ਜਾਵੇ, ਉਹ ਇਹਨਾਂ ਦੇ ਚੁੰਗਲ 'ਚ ਨਾ ਫਸੇ। ਚੈੱਕ ਕਰ ਲਓ। ਇਹ ਕਲਾੜ ਪਿੰਡ ਦੀ ਹੈ, ਇਹਨੇ ਆਪਦੇ ਕਲਾੜ ਪਿੰਡ ਦੇ ਨੇੜੇ ਤੇੜੇ ਜਿਹੜਾ ਕੋਈ ਪੁਲਿਸ ਸਟੇਸ਼ਨ ਆ, ਉੱਥੇ ਇਹਨੇ ਆਪਦਾ ਇੱਕ ਪੁਲਿਸ ਵਾਲਾ ਯਾਰ ਵੀ ਬਣਾਇਆ ਹੋਇਆ। ਹੁਣ ਆਪਾਂ ਸਿੱਧੀ ਉਹ ਗੱਲ ਕਰਾਂਗੇ ਕਿ ਉਹਦੇ ਨਾਲ ਨਾ ਘਰ ਦੀ ਕੱਲੀ ਕੱਲੀ ਅਪਡੇਟ ਉਹਨੂੰ ਦਿੰਦੀ ਹੈ, ਜਿਵੇਂ ਉਹ ਥਾਣੇ ਦੇ ਵਿੱਚ ਨਾ ਬਸ ਇਹਦੀਆਂ ਗੱਲਾਂ ਸੁਣਨ 'ਤੇ ਬੈਠਾ ਹੁੰਦਾ। ਚੈੱਕ ਕਰੋ। ਆਹ ਇਹ ਜਨਾਨੀ ਹੈ ਗਸਤੀ, ਜਿਹਨੇ ਸਾਡੇ ਪੂਰੇ ਪਿੰਡ ਦੇ ਬੰਦੇ ਪੱਟੇ ਹੋਏ ਨੇ। ਆਹ ਇਹਦੀ ਮਾਂ ਹੈ, ਇਹ ਆਹ ਇਹਦਾ ਪਿਓ ਹੈ, ਆਹ ਇਹਦਾ ਭਰਾ ਹੈ। ਚੈੱਕ ਕਰੋ ਮੇਰਾ ਵੀਰ, ਵੀਡੀਓ ਨੂੰ ਐਨ ਪੂਰਾ ਦੱਬ ਕੇ ਸ਼ੇਅਰ ਕਰਿਓ। ਆਹ ਖੜ੍ਹੀ ਹੈ ਇੱਥੇ। ਮੇਰਾ ਵੀਰ, ਇਹਨਾਂ ਦੋਨਾਂ ਜਾਣਿਆਂ ਨੂੰ ਗੰਦਿਆਂ ਨੂੰ ਨਾ ਇੰਨਾ ਕੁ ਸ਼ੇਅਰ ਕਰ ਦਿਓ ਨਾ ਕਿ ਇਹ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਾ ਰਹਿਣ। ਚੈੱਕ ਕਰ ਲਓ ਇਹਨਾਂ ਦੀ ਸ਼ਕਲਾਂ।
ਇਹਨਾਂ ਦਾ ਲੁਧਿਆਣੇ ਕੋਲ ਪਿੰਡ ਹੈ ਕਲਾੜ, ਜਨੋਦੇ ਪਿੰਡ ਵਿਆਹੀ ਹੋਈ ਹੈ। 4 ਵਾਰ ਇੱਥੋਂ ਨਿਕਲ ਗਈ। ਇਹ ਨਿਕਲ ਜਾਂਦੀ ਹੈ, ਇਹਨਾਂ ਨੂੰ ਬੁਲਾਓ ਵੀ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰੋ, ਇਹ ਕੋਈ ਗੱਲ ਨਹੀਂ ਕਰਦੇ ਮੇਰਾ ਵੀਰ। ਇਹ ਆਉਂਦੇ ਨੇ ਸਿੱਧਾ ਰਾਤਾਂ ਨੂੰ ਜਾਂਦੇ ਨੇ ਥਾਣਿਆਂ 'ਚ, ਫਿਰ ਰਾਤਾਂ ਨੂੰ ਸਾਡੇ ਪੂਰੇ ਪਿੰਡ ਦੇ ਵਿੱਚ ਖੜਦੁੰਮ ਪਾ ਕੇ ਜਾਂਦੇ ਨੇ। ਕਿਤੇ ਪੋਸਟਰ ਲਾਤਾ, ਕਿਸੇ ਦੇ ਘਰੇ ਬੈਠ ਕੇ ਚਾਹਾਂ ਪੀ ਲਈਆਂ, ਕਿਤੇ ਕੁਛ ਕਿਤੇ ਕੁਛ। ਉਦੋਂ ਇਹ ਸਾਡੇ ਨਾਲ ਕੋਈ ਗੱਲ ਨਹੀਂ ਕਰਦੇ ਆ ਕੇ। ਆਹ ਚੈੱਕ ਕਰ ਲਓ, ਆਹ ਜਿਹੜਾ ਨਾਲ ਖੜ੍ਹਾ ਨਾ ਦੱਲਾ, ਇਹ ਇਹਦਾ ਬੰਦਾ। ਸਾਰਾ ਗੰਦ ਨੀਰਾ ਇਹੀ ਪਵਾਉਂਦਾ ਇਹਦੇ ਮਾਂ-ਬਾਪ ਨਾਲ ਰਲ ਕੇ। ਇਹਨੇ ਇਸ ਬੰਦੇ ਨੇ ਆਪਦੇ ਪੂਰੇ ਖਾਨਦਾਨ ਦਾ ਨਾਮ ਡੁਬੋ ਕੇ ਰੱਖਿਆ ਹੋਇਆ ਇਹ ਗਸਤੀ ਪਿੱਛੇ। ਇਹ ਹੈਗੀ ਧੰਦੇ ਵਾਲੀ ਜਨਾਨੀ। ਚੈੱਕ ਕਰੋ ਇਹਨਾਂ ਦੀ ਫੋਟੋ। ਜਿੰਨਾ ਵੱਧ ਤੋਂ ਵੱਧ ਸ਼ੇਅਰ ਹੁੰਦੀ ਹੈ ਨਾ, ਓਨਾ ਕਰੋ ਮੇਰਾ ਵੀਰ ਇਹਨੂੰ। ਆਹ ਇਹ ਗਸਤੀ ਦੇ ਮਾਂ-ਬਾਪ ਤੇ ਭਾਈ ਦੀ ਵੀਡੀਓ ਹੈ, ਚੈੱਕ ਕਰੋ। ਇਹਨਾਂ ਦਾ ਹਮੇਸ਼ਾ ਹੀ ਇਹ ਕੰਮ ਹੈ ਵੀ 6 ਕੁ ਮਹੀਨੇ ਕੱਟ ਲੈ, ਉਸ ਤੋਂ ਬਾਅਦ ਆਪਾਂ ਅੱਛਾ ਖਾਸਾ ਪੈਸਾ ਕਮਾ ਲਾਂਗੇ, ਫਿਰ ਆਰਾਮ ਨਾਲ 2-4 ਸਾਲ ਬੈਠ ਕੇ ਖਾਵਾਂਗੇ, ਫਿਰ ਤੈਨੂੰ ਕਿਤੇ ਹੋਰ ਵਿਆਹਾਂਗੇ, ਫਿਰ ਅੱਛਾ ਖਾਸਾ ਮੁਰਗਾ ਦੇਖਾਂਗੇ ਕੋਈ ਫਸਾਵਾਂਗੇ। ਇਹੀ ਕੰਮ ਕਰਦੇ ਨੇ ਇਹ, ਨਸ਼ੇੜੀ ਨੇ ਸਿਰੇ ਦੇ। ਚੈੱਕ ਕਰ ਲਓ ਇਹਨਾਂ ਦੀਆਂ ਸ਼ਕਲਾਂ। ਜੇ ਤੁਹਾਡੇ ਪਿੰਡ ਦੇ ਆਸ-ਪਾਸ ਹੈ ਨਾ, ਪੂਰੀ ਚੰਗੀ ਤਰ੍ਹਾਂ ਸ਼ੇਅਰ ਕਰਿਓ ਇਸ ਵੀਡੀਓ ਨੂੰ ਮੇਰਾ ਵੀਰ।